ਉਹ ਫਿਰ ਮੂੰਹ ਜਿਹਾ ਲੁਕਾ ਕੇ ਚਲੇ ਜਾਂਦੇ ਬਾਹਰ ਫਿਰ, ਜਿੱਥੇ ਉਹਨਾਂ ਦੇ ਕੰਨਾਂ ਦਾ ਰਸ ਪੂਰਾ ਹੋ ਰਿਹਾ, ਉਹਨਾਂ ਦੀ ਰਸ ਦੀ ਪੂਰਤੀ ਹੋ ਰਹੀ, ਨਿੰਦਿਆ ਚੁਗਲੀ ਜਿੱਥੋਂ ਉਹਨਾਂ ਨੂੰ ਰਸ ਆ ਰਿਹਾ, ਉੱਥੇ ਜਾ ਕੇ ਟਿਕ ਜਾਂਦੇ। ਆਪ ਜੀ ਨੇ ਇੱਕ ਨਹੀਂ ਅਨੰਤ ਵਾਰ ਇਦਾਂ ਦੇ ਜੀਵਾਂ ਦੇ ਦਰਸ਼ਨ ਕੀਤੇ ਹੋਣਗੇ ਕਿ ਇੱਕ ਪਾਸੇ ਸਤਸੰਗਤ ਹੋ ਰਹੀ, ਗੁਰੂ ਕੀ ਬਾਣੀ ਦੀਆਂ ਵਿਚਾਰਾਂ, ਇਤਿਹਾਸ ਦੀਆਂ ਵਿਚਾਰਾਂ ਹੋ ਰਹੀਆਂ, ਸੰਗਤ ਬੈਠ ਕੇ ਸੁਣ ਰਹੀ, ਉਹਦਾ ਆਨੰਦ ਲੈ ਰਹੀ, ਉਹਦੇ ਚ ਰਸ ਚੂਸ ਰਹੀ। ਪਰ ਇਹਦੇ ਵਿਪਰੀਤ ਹੀ ਨਾਲ ਹੀ ਅਨੰਤਾਂ ਦੇ ਅਨੰਤ ਜੀਵ ਜਿਹੜੇ ਹਨ, ਉਹ ਰੱਬ ਦੇ ਭੇਜੇ ਹੋਏ, ਉਹ ਵਿਚਾਰੇ ਆਪਣੀ ਜੱਦੋਜਹਿਦ ਦੇ ਵਿੱਚ ਲੱਗੇ ਹੁੰਦੇ, ਆਪਣੀ ਹੀ ਗੱਲਾਂ ਬਾਤਾਂ ਵਿੱਚ ਉਹ ਕੰਮ ਨਿਬੇੜ ਰਹੇ ਹੁੰਦੇ। ਕਾਰਨ ਇੱਕੋ ਹੈ ਕਿ ਇੱਥੇ ਉਹਨਾਂ ਦਾ ਮਨ ਨਹੀਂ ਲੱਗਦਾ। ਇਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਬਚਨ ਵੀ ਹਨ ਕਿ ਉਹ ਜਿਹੜੇ ਸਾਕਤ ਮਨੁੱਖ ਹਨ, ਜਿੱਥੈ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਜਿੱਥੇ ਸੱਚ ਵਰਤ ਰਿਹਾ ਹੋਵੇ, ਹੁਣ ਜਿਹੜਾ ਸੱਚ ਚੁਗਣ ਵਾਲੇ ਜਿਹਦੇ ਕੋਲੇ ਚੁੰਝੀ ਨਾ ਹੋਵੇ, ਖੰਭ ਨਾ ਹੋਣ, ਫਿਰ ਉਦਾਸ ਹੋ ਜਾਂਦਾ ਹੈ ਮਨੁੱਖ ਉੱਥੇ। ਉਹਦੇ ਕੋਲ ਸਤਸੰਗਤ ਰੂਪੀ ਬ੍ਰਿਛ ਦੇ ਉੱਤੇ ਬੈਠ ਕੇ ਵੀ ਉਦਾਸੀਨਤਾ ਉਹਦੇ ਚ ਆ ਜਾਂਦੀ ਹੈ, ਕਿਉਂਕਿ ਉਹਦੇ ਕੋਲ ਵਿਵੇਕ ਬੁੱਧ ਨਹੀਂ ਹੈਗੀ, ਉਹਦੇ ਕੋਲ ਵਿਰਾਗ ਨਹੀਂ ਹੈਗਾ। ਜਿਹੜੇ ਖੰਭਾਂ ਨਾਲ ਉਹਨੇ ਸੱਚ ਦੇ ਚੋਗੇ ਨੂੰ ਪਛਾਣਨਾ ਸੀ ਤੇ ਚੁਗਣਾ ਸੀ, ਜਿਹਦੇ ਕਰਕੇ ਫਿਰ ਉਹਨੂੰ ਉਦਾਸ ਆਉਂਦਾ, ਫਿਰ ਉਹ ਬਲ ਛਲ ਕਰ ਝੱਤ ਕੱਢਦੇ। ਜਦੋਂ ਉਹਨਾਂ ਦੇ ਰਸ ਦੀ ਪੂਰਤੀ ਨਹੀਂ ਹੋ ਰਹੀ, ਉਹਨਾਂ ਦੀ ਇੱਛਾ ਦੀ ਪੂਰਤੀ ਨਹੀਂ ਹੋ ਰਹੀ, ਫਿਰ ਉਹ ਵਲ ਛਲ ਕਰਕੇ ਕੋਈ ਨਾ ਕੋਈ ਬਹਾਨਾ ਲਾ ਕੇ, ਕੋਈ ਤਰੀਕਾ ਲੱਭ ਕੇ ਸਤਸੰਗਤ ਵਿੱਚੋਂ ਜਾਣ ਦਾ ਕੋਈ ਤਰੀਕਾ ਲੱਭਦੇ ਹਨ। ਮੈਂ ਨਹੀਂ ਕਹਿ ਰਿਹਾ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ। ਉਹ ਬਲ ਛਲ ਕਰ ਝੱਤ ਕੱਢਦੇ, ਫਿਰ ਜਾਏ ਬਹਿ ਕੂੜਿਆਰਾਂ ਪਾਸ। ਫਿਰ ਜਿੱਥੇ ਉਹਦੇ ਝੂਠ ਦੀ ਪੂਰਤੀ ਹੋ ਰਹੀ, ਝੂਠੇ ਰਸ ਦੀ ਪੂਰਤੀ ਹੋ ਰਹੀ, ਉੱਥੇ ਜਾ ਕੇ ਫਿਰ ਟਿਕ ਜਾਂਦੇ ਹਨ।